ਸਾਰੇ ਵੀਰਾਂ ਨੂੰ ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਨੇ, ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਨਾਲੋਂ ਪਹਿਲਾਂ ਤਾਂ ਸਾਰੇ ਵੀਰਾਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ, ਕਿਉਂਕਿ ਸੀਜ਼ਨ ਆ ਗਿਆ ਕਣਕਾਂ ਦਾ, ਵਿਸਾਖੀ ਆ ਗਈ। ਸਾਰੇ ਵੀਰਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸਾਡੇ ਏਰੀਏ ਦੇ ਵਿੱਚ, ਮਾਲਵੇ ਏਰੀਏ ਦੇ ਵਿੱਚ, ਜ਼ਿਲ੍ਹਾ ਮਾਨਸਾ, ਸਾਡੇ ਤਾਂ ਜੀ ਤਕਰੀਬਨ ਵਿਸਾਖੀ ਤੋਂ ਬਾਅਦ ਵਾਢੀ ਦਾ ਕੰਮ ਚੱਲੂਗਾ। ਟਾਵਾਂ ਟੱਲਾ ਕੋਈ ਜਿਹਨੇ ਜ਼ਿਆਦੇ ਗੇਤੀ ਕਣਕ ਲਾਈ ਹੋਈ ਹੈ, ਉਹ ਤਾਂ ਮੰਨ ਕੇ ਚਲੋ ਦੋ ਚਾਰ ਦਿਨਾਂ ਦੇ ਵਿੱਚ ਵਾਢੀ ਦਾ ਕੰਮ ਸਟਾਰਟ ਹੋ ਜਾਊਗਾ, ਪਰ ਸਾਡੇ ਏਰੀਏ ਦੇ ਵਿੱਚ ਤਾਂ ਪੰਦਰਾਂ ਤਰੀਕ ਤੋਂ ਕੰਮ ਸਟਾਰਟ ਹੋ ਜਾਊਗਾ। ਤੇ ਆਪਣੇ ਆਪਣੇ ਏਰੀਏ ਦਾ ਹਾਲ ਜ਼ਰੂਰ ਦੱਸਿਓ ਜੀ ਵੀ ਕਦੋਂ ਵਾਢੀ ਸਟਾਰਟ ਹੈ। ਆਪਾਂ ਵੀਡੀਓ ਪਾਵਾਂਗੇ ਅੱਗੇ, ਉਹਨਾਂ ਵਿੱਚ ਆਪਾਂ ਅਲੱਗ-ਅਲੱਗ ਵੈਰਾਈਟੀਆਂ ਦਾ ਝਾੜ ਵੀ ਤੁਹਾਨੂੰ ਜ਼ਰੂਰ ਦੱਸਾਂਗੇ, ਨਵੀਆਂ ਵੈਰਾਈਟੀਆਂ ਦਾ, ਪੁਰਾਣੀਆਂ ਵੈਰਾਈਟੀਆਂ ਦਾ ਵੀ ਕੀ ਔਸਤਨ ਝਾੜ ਆਇਆ ਹੈਗਾ। ਦੋਸਤੋ, ਇੱਕ ਬੇਨਤੀ ਇਹ ਜ਼ਰੂਰ ਕਰਨੀ ਸੀ ਵੀ ਹੁਣ ਇਸ ਤੋਂ ਬਾਅਦ ਮੌਸਮ ਗਰਮ ਹੋਊਗਾ, ਵਾਢੀ ਸਟਾਰਟ ਹੈ, ਕਣਕਾਂ ਵੀ ਪੱਕ ਗਈਆਂ ਨੇ, ਵਾਢੀ ਦੇ ਲਈ ਤਿਆਰ ਨੇ। ਇੱਕ ਤਾਂ ਆਪਣੇ ਜਿਹੜੀਆਂ ਡੱਗੀਆਂ ਨੇਗੀਆਂ, ਇਹ ਜ਼ਰੂਰ ਦੋਸਤੋ ਭਰ ਕੇ ਰੱਖੋ ਪਾਣੀ ਦੀਆਂ। ਤੇ ਲਾਈਟ ਤਾਂ ਤਕਰੀਬਨ ਹੁਣ ਬੰਦ ਕਰ ਹੀ ਦਿੱਤੀ, ਕਿਉਂਕਿ ਜਿਨ੍ਹਾਂ ਦੇ ਵਾਹਣਾਂ ਦੇ ਵਿੱਚ ਸੁੱਚਾਂ ਆ ਜਾਂਦੀਆਂ ਨੇ, ਉਹ ਸੁੱਚਾਂ ਕੱਟੀਆਂ ਜਾਂਦੀਆਂ ਨੇਗੀਆਂ, ਤਾਂ ਕਰਕੇ ਸਪਲਾਈ ਤਾਂ ਹੁਣ ਬੰਦ ਹੀ ਹੋ ਗਈ। ਨਹਿਰੀ ਪਾਣੀ ਜੇ ਆਉਂਦਾ ਤਾਂ ਖਾਲ ਖੂਲ ਜ਼ਰੂਰ ਭਰ ਕੇ ਰੱਖੋ, ਟੈਂਕੀਆਂ ਭਰ ਕੇ ਰੱਖੋ, ਘਰੇ ਢੋਲ ਭਰ ਕੇ ਰੱਖੋ। ਦੂਸਰਾ ਦੋਸਤੋ ਵੀ ਜੇ ਤਾਂ ਆਪਣੇ ਟਰਾਂਸਫਾਰਮ ਬਿਲਕੁਲ ਸਾਈਡ ਤੇ ਹੀ ਨੇ, ਕੋਈ ਦਿੱਕਤ ਨਹੀਂ ਆਉਂਦੀ ਵੀ ਜਿੱਥੇ ਕਣਕ ਹੈ ਨਹੀਂ ਗੀ, ਜਿਵੇਂ ਆਪਣਾ ਟਰਾਂਸਫਾਰਮ ਸਾਈਡ ਤੇ ਹੀ ਲੱਗਿਆ ਹੋਇਆ ਹੈਗਾ, ਉਹ ਤਾਂ ਠੀਕ ਹੈ। ਜਿਹੜੇ ਟਰਾਂਸਫਾਰਮਰ ਵਾਹਣਾਂ ਦੇ ਵਿੱਚ ਨੇਗੇ, ਉੱਥੋਂ ਕਣਕ ਜ਼ਰੂਰ ਕੱਟ ਦਿਓ, ਤਾਂ ਕਿ ਕਈ ਵਾਰੀ ਕੋਈ ਰਾਤ ਬਰਾਤੇ ਬਿਜਲੀ ਆਉਂਦੀ ਹੈ ਜਾਂ ਸਪਾਰਕ ਮਾਰਦੀ ਹੈ ਤਾਂ ਉੱਥੇ ਕੋਈ ਚੰਗਿਆੜਾ ਨਾ ਡਿੱਗੇ ਤੇ ਕੋਈ ਦੁਰਘਟਨਾ ਨਾ ਹੋ ਸਕੇ, ਕਿਸੇ ਵੀਰ ਦਾ ਨੁਕਸਾਨ ਨਾ ਹੋ ਸਕੇ। ਸੋ ਇਹ ਬੇਨਤੀ ਜ਼ਰੂਰ ਪ੍ਰਵਾਨ ਕਰਨਾ, ਹੱਥ ਜੋੜ ਕੇ ਬੇਨਤੀ ਹੈ ਵੀ ਟਰਾਂਸਫਾਰਮਰਾਂ ਦੀਆਂ ਸੁੱਚਾਂ ਜ਼ਰੂਰ ਕੱਟ ਦਿਓ। ਜੇ ਉਹਦੇ ਆਸੇ-ਪਾਸੇ ਕੋਈ ਜਗ੍ਹਾ ਹੈਗੀ ਹੈ ਕਣਕ ਵਾਲੀ ਤਾਂ ਕਣਕ ਜ਼ਰੂਰ ਕੱਟ ਦਿਓ, ਤਾਂ ਕਿ ਕੋਈ ਸਪਾਰਕ ਦੇ ਨਾਲ ਦੁਰਘਟਨਾ ਨਾ ਹੋ ਸਕੇ। ਇਹ ਤਿੰਨ ਚਾਰ ਜ਼ਰੂਰੀ ਗੱਲਾਂ ਨੇ ਦੋਸਤੋ, ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਬਾਕੀ ਆਉਣ ਵਾਲੀਆਂ ਵੀਡੀਓ 'ਚ ਆਪਾਂ ਝਾੜ ਵੀ ਤੁਹਾਨੂੰ ਦੱਸਾਂਗੇ ਅਲੱਗ-ਅਲੱਗ ਵੈਰਾਈਟੀਆਂ ਦਾ, ਕਿਉਂਕਿ ਪੰਦਰਾਂ ਤੋਂ ਬਾਅਦ ਬਾਅਦ ਆਪਣੇ ਕੰਮ ਚੱਲ ਪੂਗਾ ਵਾਢੀ ਦਾ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ, ਤਾਂ ਕਿ ਹਰ ਇੱਕ ਵੀਰ ਤੱਕ ਇਹ ਵੀਡੀਓ ਪਹੁੰਚ ਜੇ। ਧੰਨਵਾਦ ਜੀ।